ਨਹੀਂ ਕਿਉਂਕਿ
ਪਰ ਇਹ ਵੀ ਬਦਦੁਆਵਾਂ ਬਹੁਤ ਨਿਕਲਦੀਆਂ ਜਦੋਂ ਬੰਦਾ ਕਿਸੇ ਦਾ ਬੰਦਾ ਕਿਸੇ ਦਾ ਪੁੱਤ, ਮਾਂ ਰੋਂਦੀ ਆ ਜਦੋਂ ਵਿਲਕਦੀ ਆ, ਤਾਂ ਉਹ ਚੀਜ਼ਾਂ ਪਤਾ ਨਹੀਂ ਕਿਹਨੂੰ ਲੱਗ ਜਾਂਦੀਆਂ ਕਿਹਨੂੰ ਨਹੀਂ।
ਹੂੰ
ਤੇ ਸੋ ਅਸੀਂ ਤਾਂ ਆਪਣੇ ਨੂੰ ਹੀ ਸਮਝਾਈਦਾ, ਕਿਸੇ ਨੂੰ ਕੀ ਕਹਿਣ ਜਾਣਾ ਵੀ ਤੇਰੇ ਹੱਥੋਂ ਨਾ ਕਿਸੇ ਦਾ ਮਾੜਾ ਹੋ ਜੇ।
ਹੂੰ ਹੂੰ
ਹੂੰ
ਕਿਸੇ ਨੇ ਕਰਤਾ ਉਹ ਉਹਦੇ ਕਰਮ, ਵੀ
ਬਿਲਕੁਲ।
ਹੂੰ
ਤੁਸੀਂ ਕਰਮ ਨਹੀਂ ਕਰਨਾ ਇਦਾਂ ਦਾ, ਵੀ ਤੁਸੀਂ ਨਹੀਂ ਕਿਸੇ ਨੂੰ ਲਾਉਣਾ ਇਹੋ ਜਿਹੀ ਚੀਜ਼ ਤੇ।
ਕਿਉਂਕਿ ਭੈਣੇ ਦੁੱਖ ਦਿੱਤੇ ਸੀਗੇ ਹਨਾ ਘਰਦਿਆਂ ਨੂੰ, ਉਹ ਚੀਜ਼ ਕਰਮਾ।
ਹੂੰ ਜੀ। ਤੇ ਵੀਰੇ, ਇਸ ਮਤਲਬ ਕਿ ਹਮਸਫਰ ਨੇ ਤੁਹਾਡੀ ਜ਼ਿੰਦਗੀ ਬਦਲ ਦਿੱਤੀ।
ਹਾਂਜੀ।
ਅੱਜ ਔਨ ਕੈਮਰਾ ਉਹਨਾਂ ਨੂੰ thanks ਕਰੋਗੇ?
ਬਹੁਤ ਬਹੁਤ ਭੈਣੇ, ਔਨ ਕੈਮਰਾ ਕੀ, ਇਹ ਤਾਂ ਨਿੱਕਾ ਬਹੁਤ ਜ਼ਿਆਦਾ ਸਵੇਰੇ ਉੱਠਦੇ ਸਾਰ, ਬਹਿੰਦੇ ਸਾਰ ਕਿ ਇਹ ਭੈਣੇ ਜ਼ਿੰਦਗੀ 'ਚ ਇੱਕ ਰੱਬ ਬਣ ਕੇ ਆਇਆ ਹਨਾ, ਤੇ
ਰੋਜ਼ ਹੀ ਕਰਦੇ ਆ।
ਹੂੰ
ਇਹਦੇ ਨਾਲ ਕੀ ਹਾਂ ਜਦ ਤੱਕ ਸਾਹ ਚੱਲਦੇ ਆ ਪਰਮਾਤਮਾ ਦੀ ਮਿਹਰ ਦੇ ਨਾਲ, ਜਦ ਤੱਕ ਅੱਜ ਮੈਂ ਅੱਜ ਤੱਕ ਭੈਣੇ ਅਸੀਂ ਇਹੀ ਸੋਚੀਦਾ ਕਿ ਹਾਂ ਚੱਲਦੇ ਬੰਦਿਆਂ ਦੇ ਹਨਾ, ਜਾਣੀ ਕਿ ਰਿਲੇ- ਵਿਆਹ ਬਾਅਦ 'ਚ ਹੁੰਦੇ, ਡਿਵੋਰਸ ਪਹਿਲਾਂ ਹੋ ਜਾਂਦੇ ਹਨਾ।
ਹੂੰ ਹੂੰ
ਪਰ ਮੈਂ ਦਾਤਿਆਂ ਤੋਂ ਇਹੀ ਅਰਦਾਸ ਕਰਦਾ ਹੁੰਦਾ, ਪਰਮਾਤਮਾ ਕਿਤੇ ਸਾਡਾ ਰਿਸ਼ਤੇ 'ਚ ਫਿੱਕ ਨਾ ਪਵਾ ਦੀ ਕਿਸੇ ਕਰਕੇ।
ਹੂੰ ਜੀ, ਤੁਸੀਂ thanks ਕਰੋਗੇ ਇਹਨਾਂ ਦਾ?
ਹਾਂਜੀ, ਇਹ ਚੀਜ਼ ਆ।
ਬਹੁਤ thank you ਆ। ਮੇਰੀ ਲਾਈਫ ਮੇਰੀ ਵੀ ਬਦਲੀ ਆ, ਇਹ ਨਹੀਂ ਕਿ ਇਹਨਾਂ ਦੀ ਬਦਲੀ, ਮੇਰੀ ਵੀ ਲਾਈਫ ਬਦਲ ਗਈ ਬਹੁਤ ਜ਼ਿਆਦਾ। ਮੈਂ ਤਾਂ ਐ ਕਹਾਂ ਕਿ ਮੈਨੂੰ ਨਹੀਂ ਮਹਿਸੂਸ ਹੁੰਦਾ, ਆਹ ਚੀਜ਼ ਜਿਹੜੀ ਹੈ ਮੈਨੂੰ ਚੇਤਾ ਕਰਾਉਂਦੀ ਕਿ ਵਿਆਹੀ ਆ ਮੈਂ, ਨਹੀਂ ਤਾਂ ਮੈਂ ਜਵਾਕ ਆ ਘਰ 'ਚ ਸਾਰਿਆਂ ਤੋਂ ਛੋਟੀ ਆ, ਕਿ ਹਾਈਟ 'ਚ ਵੀ ਛੋਟੀ ਆ, ਉਹ ਵੀ ਜਵਾਕ ਆ।
ਹੂੰ
ਮੈਂ ਤਾਂ ਜਵਾਕਾਂ ਵਾਂਗੂ ਰਹਿੰਦੀ, ਕੋਈ ਮੈਂ ਘਰ 'ਚ ਇਹ ਨਹੀਂ ਕਿ ਮੇਰੀ ਰਿਸਪੌਂਸਿਬਿਲਟੀ ਕਿ ਆਹ ਕੰਮ ਕਰਨਾ, ਜਵਾਕ ਆ।
ਹੂੰ
ਤੇ ਉਹ ਲਾਈਫ ਮੈਨੂੰ ਵਧੀਆ ਲੱਗਦੀ ਹੈ ਕਿ ਮੈਨੂੰ ਕੋਈ ਬੱਚਿਆਂ ਵਾਂਗੂ ਰੱਖਦਾ ਤੇ
ਹੂੰ
ਹੂੰ ਜੀ।
ਪਿਆਰ ਮਿਲਦਾ ਹੈ।
ਕਿ ਗਾਂਹ ਪਰਮਾਤਮਾ ਦੇ ਹੱਥ ਆ, ਬਸ ਇਹੀ ਚਾਹੁੰਦੇ ਕਿ ਹਾਂ ਦੁਬਾਰਾ ਪਰਮਾਤਮਾ ਨਸ਼ਾ ਨਾ ਕਰਾ ਦੇ।
ਹੂੰ ਬਿਲਕੁਲ।
ਇਹੀ ਚੀਜ਼ ਤੋਂ ਡਰ ਲੱਗਦਾ ਕਿ ਨਸ਼ਾ ਨਾ ਦੁਬਾਰਾ ਹੋ ਜਾਵੇ।
ਕੋਈ ਕਿਸੇ ਦਾ ਪੁੱਤ ਨਾ ਕਰੇ, ਕਿਸੇ ਦਾ ਪਾਰਟਨਰ ਨਾ ਕਰੇ, ਕਿਸੇ ਦੀ ਲਾਈਫ ਉਹਨਾਂ ਨੂੰ ਪਤਾ।
ਤੇ ਸਹੀ ਗੱਲ ਆ, ਕਿਉਂਕਿ ਉਹਨਾਂ ਨੂੰ ਬਿਲਕੁਲ ਜਿਨ੍ਹਾਂ ਤੇ ਬੀਤਦੀ ਹੈ।
ਤੁਸੀਂ ਹੁਣ ਗੱਲ ਸੁਣਦੇ ਪਏ ਆ, ਤੁਹਾਨੂੰ ਨਹੀਂ ਪਤਾ।
ਹੂੰ
ਹੁਣ ਮੈਨੂੰ ਪਤਾ ਹੈ ਕਿ ਉਹ ਦਿਨ ਦੇਖੇ ਆ ਮੇਰੇ ਤੇ ਕਿੱਦਾਂ ਬੀਤੀ, ਤੇ ਮੰਮਾ ਨੂੰ ਪਤਾ ਆ, ਭੈਣ ਨੂੰ ਪਤਾ ਆ, ਪਾਪਾ ਨੂੰ ਪਤਾ ਹੈ, ਜਿਨ੍ਹਾਂ ਨੇ ਦੇਖ ਲਿਆ।
ਹੂੰ ਬਿਲ-
ਭੈਣ ਨੇ ਬਹੁਤ ਸਾਥ ਦਿੱਤਾ ਭੈਣੇ, ਬਹੁਤ ਜ਼ਿਆਦਾ ਇਹਨੇ
ਇਹ ਤਾਂ ਸਾਡਾ ਜਵਾਕ ਆ, ਪਰ ਫਿਰ ਸਾਨੂੰ ਸਾਂਭਦਾ ਉਹ।
ਸਾਨੂੰ ਸਾਂਭਦਾ। ਇਹਨੂੰ ਹੁਣ ਵੀ ਮੈਂ ਕੋਈ ਵੀ ਗੱਲ ਕਹਿ ਦੇਣੀ ਕਿ ਹਾਂ ਆਹ ਚੀਜ਼ ਖਾਣੀ ਜਾਂ ਪੀਣੀ ਰਾਤ ਨੂੰ ਜਾਂ ਦਿਨੇ,
ਹਾਂ, ਸਹੀ ਗੱਲ ਆ, ਉਹ ਜ਼ਿਆਦਾ ਇੰਨਾ ਇੰਨਾ ਮਤਲਬ ਇੰਨਾ ਵੀਕਨੈਸ ਹੋ ਗਈ, ਇੰਨਾ ਬਿਮਾਰ ਰਹਿਣ ਲੱਗ ਗਏ ਕਿ ਮੈਂ ਉਹਨੂੰ ਕਹਿਣਾ ਤੂੰ ਲਾਗੇ ਹੀ ਰਹਿਣਾ,
ਹੂੰ
ਨਾਲ ਕਿ ਮੈਂ ਮੈਨੂੰ ਭੈਣੇ ਜੇ ਮਾੜਾ ਮੋਟਾ ਹਨਾ ਕੁਛ ਹੋਣਾ, ਉਹਨੇ ਨਾਲ ਹੀ ਰੋਣ ਲੱਗ ਪੈਣਾ, ਮੇਰਾ ਭਰਾ ਨੂੰ ਕੁਛ ਹੋ ਗਿਆ,
ਲਾਗੇ ਹੀ ਰਹਿਣਾ, ਉਹਨੇ ਰਾਤ ਜਾਗਦੀ ਰਹਿਣਾ ਲਾਗੇ।
ਹੂੰ
ਮੇਰਾ ਇੱਕ ਵਾਰੀ ਐਕਸੀਡੈਂਟ ਹੋ ਗਿਆ ਹੀ, ਰੋਣ ਲੱਗ ਪਈ, ਪਿੱਟਣ ਲੱਗ ਪਈ ਕਿ ਮੇਰੇ ਭਰਾ ਨੂੰ ਕੀ ਹੋ ਗਿਆ, ਕੀ ਹੋ ਗਿਆ। ਜਾਨ ਵਸਦੀ ਪਿਆਰ ਜਾਨ ਵਸਦੀ।
ਇਹ ਪਿਆਰ ਇਹ ਜਿਹੜਾ ਕਦੀ ਵੀ ਨਹੀਂ ਬਦਲ ਸਕਦਾ।
ਬਿਲਕੁਲ, ਸਾਡਾ ਬੱਚਾ ਹੈ,
ਜੀ।
ਇਹ ਸਾਨੂੰ ਬਾਬਾ ਜੀ ਨੇ ਵਿਆਹ ਤੋਂ ਪਹਿਲਾਂ ਦੇ ਦਿੱਤਾ ਹੈ ਇੱਕ, ਅਸੀਂ ਸਾਂਭ, ਪਰ ਇਹ ਸਾਂਭਦਾ ਸਾਨੂੰ, ਅਸੀਂ ਨਹੀਂ।
ਸਾਡਾ ਪੁੱਤ ਹੈ। ਇਹ ਸਾਂਭਦਾ, ਸਹੀ ਗੱਲ ਹੈ ਭੈਣੇ। ਇਹਨੂੰ ਰਾਤ ਨੂੰ ਤਿੰਨ ਵਜੇ ਵੀ ਕਹਿ ਦੇਣਾ ਨਾ ਉੱਠ, ਸੁੱਤੀ ਨੂੰ ਉੱਠ- ਸੁੱਤੀ ਨੂੰ ਉਠਾ ਕੇ ਕਹੀ ਪਾਸਤਾ ਖਾਣਾ,
ਪਾਸਤਾ ਖਾਣਾ।
ਹੂੰ
ਲਿਆ ਦਿੰਨੀ ਭਾ, ਮੈਂ
ਹਾਂ।
ਅੱਛਾ।
ਲਿਆ ਦਿੰਨੀ ਆ, ਕੋਈ ਨਾ, ਉਹਨੂੰ ਪਤਾ।
ਅੱਛਾ, ਕਿੱਦਾਂ ਦੇ ਟਾਈਮ 'ਚ ਵੀਰ ਨੂੰ ਸੰਭਾਲਿਆ?
ਬਸ।
ਕੀ ਕਹੋਗੇ ਵੀਰਾ ਭਾਬੀ ਤੁਹਾਡੇ ਕੋਲ ਬੈਠੇ ਹੋਏ ਆ?
ਬਸ ਖੁਸ਼ ਰਹਿਣ ਇੱਦੀ, ਹੈਪੀ ਹੈਪੀ ਰਹਿਣ।
ਹੂੰ।
ਹੋਰ ਮੇਰੇ ਨਾਲ ਲੜਦੇ ਰਹਿਣ ਤੇ ਮੈਂ ਵੀ ਲੜੀ ਜਾਵਾਂ।
ਹੂੰ।
ਰੋ ਕਾਹਤੋਂ ਰਹੇ ਹੋ?
ਇਹ ਜਵਾਕ ਆ ਸਾਡਾ।
ਜਵਾਕ ਆ ਸਾਡਾ ਭੈਣੇ।
ਹਾਂ, ਇਹਦੇ ਬਿਨਾਂ, ਇਹਦੇ ਨਾਲ ਹੀ ਅਸੀਂ ਤੇ ਸਾਰਾ ਦਿਨ ਇਹਦੇ ਨਾਲ ਲੰਘਦਾ ਆ।
ਹੂੰ।
ਅਸੀਂ ਮਤਲਬ ਇਹ ਨਹੀਂ ਕਹਿੰਦੇ ਕਿ ਸਾਡਾ ਕੋਈ ਪਰਸਨਲ ਰੂਮ ਆ, ਸਾਡੇ ਰੂਮ ਅਸੀਂ ਤਿੰਨੇ ਰਹਿੰਦੇ ਹਾਂ।
ਹਜੇ ਮੰਮੀ ਪਾਪਾ ਰਾਤ ਨੂੰ ਥੱਲੇ ਸੌਂਦੇ, ਮੈਂ ਕਹਿਣਾ ਇਹਨੇ ਨਹੀਂ ਥੱਲੇ ਸੌਣਾ।
ਅਸੀਂ ਤਿੰਨੇ ਇਕੱਠੇ ਰਹਿੰਦੇ ਆ।
ਹੂੰ।
ਅਸੀਂ ਤਿੰਨੇ, ਸਾਡੇ ਨਾਲੋਂ ਵੱਧ ਉਹਨੂੰ ਪਤਾ ਹੈ ਸਾਡੀਆਂ ਵੀਡੀਓਜ਼ ਬਣਾਉਣੀਆਂ ਇਹਨੇ।
ਹੂੰ।
ਸਾਡਾ ਸਾਰਾ ਕੰਮ ਇਹਦੇ ਹੱਥ 'ਚ ਆ, ਸਾਰਾ ਕੁਝ ਕਰਦੀ ਆ ਇਹ।
ਹੂੰ।
ਬਸ ਇਹ ਕਿ ਜਵਾਕ ਆ ਹਾਲੇ ਤਾਂ ਅਸੀਂ।
ਜਵਾਕ ਭੈਣੇ ਹਜੇ ਤੱਕ ਮੈਂ ਕਹਿੰਦਾ ਸ਼ੁਕਰ ਪਰਮਾਤਮਾ ਦਾ ਬਾਕੀ ਕੁੜੀਆਂ ਵਾਂਗੂ ਨਹੀਂ ਹੈਗੀ, ਪਲੱਸ ਟੂ ਕਰ ਲਈ ਆ, ਬਾਕੀ ਕੁੜੀਆਂ ਵਾਂਗੂ ਨਹੀਂ ਕਿ ਕਿਸੇ ਚੀਜ਼ ਦਾ ਸ਼ੌਂਕ ਜਾਂ ਕੁਛ ਵੀ।
ਹੂੰ। ਹੂੰ।
ਇਹਦਾ ਕੋਈ ਕੋਈ ਵੀ ਅਕਾਊਂਟ ਹੈ, ਇਹਨੇ ਮੈਂ ਕਹਿ ਇਹਨੇ ਮੈਨੂੰ ਪਹਿਲਾਂ ਪੁੱਛਣਾ ਇਹ ਚੀਜ਼ ਕੀ ਡਰ, ਰਿਸਪੈਕਟ ਵੀ ਇੱਕ ਡਰ ਵੀ ਕਿ ਹਾਂ ਇਹਦੀ ਭਰਾ ਦਾ ਪ- ਇਹਨੂੰ ਇਹ ਚੀਜ਼ ਆ ਕਿ ਹਾਂ ਮੇਰੇ ਭਰਾ ਦੀ ਜਿਹੜੀ ਇੰਨੀ ਬਣੀ ਕਿਤੇ ਮਿੱਟੀ 'ਚ ਨਾ ਪੈ ਜਾਵੇ ਕਿ ਮੇਰੇ ਕਰਕੇ।
ਹਾਂ, ਡਰ ਵੀ। ਹਾਂ ਮੇਰੇ
ਇਸ ਚੀਜ਼ ਦਾ ਇਹਨੂੰ ਬਹੁਤ ਜ਼ਿਆਦਾ ਕਿ ਹਾਂ ਸੋਚੀਦਾ ਜਵਾਕ ਇਹ ਚੀਜ਼ ਸੋਚਦਾ ਕਿ ਹੈ ਨਾ ਬਹੁਤ ਵੱਡੀ ਗੱਲ ਆ ਕਿ ਮੇਰੇ ਭਰਾ ਦੀ ਇੱਜ਼ਤ ਆ ਕਿ ਹਾਂ ਮੈਂ ਬਾਹਰ ਕਿਤੇ ਕੋਈ ਇੱਦਾਂ ਦੀ ਗਲਤੀ ਆਪਣੇ ਜੋ ਪੂਰਾ ਭੈਣੇ ਜਵਾਕ ਅੱਜ ਦੇ ਦਿਨ ਵੀ ਨਾ ਗੁੱਡੀਆਂ ਪਟੋਲਿਆਂ ਦਾ ਹੀ ਸ਼ੌਂਕ ਆ ਇਹਨੂੰ।
ਹੂੰ। ਹੂੰ।
ਹਾਂ, ਅੱਜ ਪਲੱਸ ਟੂ
ਅੱਛਾ।
ਅਸੀਂ ਕਿਤੇ ਬਾਹਰ ਜਾਣਾ, ਅਸੀਂ ਬਾਹਰ ਜਾਣਾ, ਮੇਰੇ ਲਈ ਭਾ ਡੋਲ ਲੈ ਆਈ।
ਕਰ ਲਈ ਆ ਬਹੁਤ।
ਮੈਂ ਬਾਹਰ ਸੀਗਾ ਭੈਣੇ ਦੁਬਈ ਜਦੋਂ ਗਿਆ ਅਤੇ ਮੈਂ ਦੋ ਵਾਰੀ ਘੁੰਮ ਕੇ ਆਇਆ ਅਤੇ ਦੋਨੇ ਵਾਰੀ ਇਹਦੀਆਂ ਡੋਲਾਂ ਪਹਿਲਾਂ ਆਈਆਂ ਕਿ ਹਾਂ ਉਹਨਾਂ ਨੇ ਓਵਰ ਮੇਰਾ ਵੇਟ ਹੋ ਗਿਆ ਸੀ ਅਤੇ ਮੈਂ ਡੋਲ ਹੱਥ 'ਚ ਲੈ ਕੇ ਤੁਰਨ ਫਿਰਨ ਡਿਆ ਹੈਗਾ ਉੱਥੇ ਏਅਰਪੋਰਟ 'ਤੇ। ਮੈਂ ਕਿਹਾ ਭਰਾਵਾ ਭੈਣ ਮੇਰੀ ਦੀ ਡੋਲ ਆ ਇਹ, ਉਹਨੇ ਜਾਂਦੇ ਨਹੀਂ ਮੇਰੀ ਜਾਨ ਕੱਢ ਦੇਣੀ।
ਅਸੀਂ ਤੇ ਬੱਚਿਆਂ ਵਾਂਗੂ ਖੇਡਦੇ ਆ ਘਰੇ ਤਿੰਨੇ ਜਾਣੇ। ਅਸੀਂ ਤੇ ਮੈਂ ਲਾਡੀ ਨੂੰ ਇਸ਼ਾਰਾ ਕਰ ਦੇਣਾ, ਚੱਲੀਏ ਫਿਰ ਆਪਾਂ ਕੁਛ ਖਾਣ, ਫਿਰ ਆਪਾਂ ਦੋਵੇਂ ਹੀ ਜਾਂਦੇ ਆ ਅੱਜ।
ਤਿੰਨੇ ਹੀ ਜਾਣੇ ਆ। ਨਾਲ
ਤੇ ਲਾਗੇ ਮੂੰਹ ਪਤਾ ਲੱਗ ਜਾਣਾ ਕਿ ਹਾਂ ਵੜ ਗਿਆ। ਅਸੀਂ ਜਾਂਦੇ ਨਹੀਂ ਕਿਤੇ ਇਕੱਲੇ, ਨਾਲੇ ਜਾਂਦੇ ਸਾਰੇ, ਅਸੀਂ
ਹੂੰ।
ਨਾਲ ਹੀ ਨਾਲ ਹੀ
ਨਾਲੇ ਖੜਨਾ। ਕੋਈ ਸਾਨੂੰ ਖਾਸ ਕਰਕੇ ਨਾ ਮੈਨੂੰ ਇਦਾਂ ਲੱਗਦਾ ਰਹਿੰਦਾ ਕੋਈ ਕਹਿ ਨਾ ਦਵੇ ਆਣ ਕੇ ਵੀ ਇਹ ਆਈ ਆ ਕੱਲ ਦੀ ਤੇ ਅੱਜ ਮੇਰੇ ਭਰਾ ਨੂੰ ਇਦਾਂ। ਉਹ ਪਹਿਲਾਂ ਵਾ
ਹੂੰ। ਬਿਲਕੁਲ।
ਇਹ ਪਹਿਲਾਂ।
ਹੋ ਜਾਂਦੀਆਂ ਸਾਡੇ 'ਚ ਗੱਲਾਂ ਕਿ ਅਸੀਂ ਕਿਹੜਾ ਨਹੀਂ, ਅਸੀਂ ਵੀ ਲੜ ਪੈਂਦੇ ਆ, ਪਰ ਇਦਾਂ ਕਦੀ ਨਹੀਂ ਲੜੇ ਕਿ ਤੂੰ ਉੱਦਾਂ ਜਾਂ ਤੂੰ ਉੱਦਾਂ।
ਹੂੰ।
ਜਵਾਕਾਂ ਵਾਂਗੂ ਲੜ ਲੁੜ ਲਈਦਾ ਇੱਕ ਦੂਜੇ ਨਾਲ,
ਹੂੰ।
ਬਿਲਕੁਲ।
ਪਰ ਇਹਦੇ ਬਿਨਾਂ ਵੀ ਕੁਛ ਨਹੀਂ, ਮਾਂ ਪਿਓ ਬਿਨਾਂ ਵੀ ਕੁਛ ਨਹੀਂ।
ਹੂੰ।
ਬਿਲਕੁਲ।
ਅੱਛਾ, ਅੱਜ ਵੀਰੇ ਨੂੰ ਦੇਖ ਕੇ ਕਿੰਨੀ ਕੁ ਖੁਸ਼ੀ ਹੁੰਦੀ ਹੈ? ਕੀ?
ਬਹੁਤ ਖੁਸ਼ੀ ਹੁੰਦੀ, ਬਹੁਤ ਪ੍ਰਾਊਡ ਫੀਲ ਹੁੰਦਾ ਹੈ ਕਿ ਮੇਰਾ ਭਰਾ ਲਾਈਕ ਇੱਦਾਂ। ਸਾਰੇ ਮੈਨੂੰ ਮੇਰੇ ਫਰੈਂਡਸ ਵੀ ਸਕੂਲ ਸਰਕਲ ਕਹਿੰਦਾ ਸੀਗਾ ਵੀ ਤੇਰਾ ਭਰਾ ਹੈ ਨਾ ਮਤਲਬ ਇੱਦਾਂ ਅਸੀਂ ਫੋਟੋ ਕਰਾਉਣੀ ਹੈ ਤੇਰੇ ਭਰਾ ਨਾਲ, ਲਾਈਕ ਪ੍ਰਾਊਡ ਫੀਲ ਹੁੰਦਾ ਹੈ।
ਹੂੰ। ਅੱਛਾ, ਹੁਣ ਬਾਏ ਬਾਏ ਕਰ ਦਈਏ ਆਡੀਅੰਸ ਨੂੰ, ਟਾਈਮ
ਹੋਰ
ਹੂੰ ਬਾਈ ਬਿਲਕੁਲ
ਵੀ ਬਹੁਤ ਹੋ ਗਿਆ।
ਬਹੁਤ ਹੋ ਗਿਆ, ਬਹੁਤ ਗੱਲਾਂ ਕਰ ਲਈਆਂ।
ਬਿਲਕੁਲ, ਗੱਲਾਂ ਬਾਤਾਂ 'ਚ ਸਮਾਂ ਨਹੀਂ ਪਤਾ ਲੱਗਾ। ਤੇ ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ ਭੈਣੇ, ਤੁਸੀਂ ਆਏ
ਧੰਨਵਾਦ ਤੁਸੀਂ ਆਏ।
Thank you, thank
ਹਾਂ, ਅਸੀਂ ਤੇ ਇਦਾਂ ਕਹਿੰਦੇ ਜਿੱਦਾਂ ਢਿੱਡ ਖਾਲੀ ਹੋ ਗਿਆ ਅੱਜ ਸਾਡਾ, ਬਹੁਤ ਗੱਲਾਂ ਬਾਹਰ ਨਿਕਲ ਗਈਆਂ।
ਸਾਡੇ ਕੋਲ, ਕੀ ਕਹਿੰਦੇ ਆ ਗੱਲਾਂ ਦਿਲ ਦੀਆਂ ਨਿਕਲੀਆਂ। ਢਿੱਡ ਖਲ, ਸਹੀ ਗੱਲ ਆ, ਸਹੀ ਗੱਲ ਆ। ਬਾਕੀ ਹੁਣ ਭੈਣੇ ਪਤਾ ਨਹੀਂ ਇਸ ਚੀਜ਼ ਨੂੰ ਕਈਆਂ ਨੇ ਨੈਗੇਟਿਵਿਟੀ 'ਚ ਲੈਣਾ, ਪੋਜ਼ੀਟਿਵਿਟੀ 'ਚ ਲੈਣਾ, ਪਰ ਜੋ ਸੱਚ ਸੀ ਜੋ, ਪਰ ਬੈਡ ਕਮੈਂਟਾਂ ਵਾਲਿਆਂ ਨੂੰ ਵੀ ਕੀ ਕਹਿੰਦੇ ਆ ਸ਼ੁਕਰਾਨਾ ਉਹਨਾਂ ਦਾ ਵੀ ਆ ਕਿ ਹਾਂ
ਉਹ ਬਾਬਾ ਜੀ ਦੇ ਹੱਥ, ਚਲੋ ਜੋ ਸੱਚ ਆ, ਠੀਕ ਆ।
ਅੱਛਾ, ਪਹਿਲੀ ਸ਼ੁਕਰਾਨਾ ਕਰਤਾ ਤੁਸੀਂ।
ਹਾਂਜੀ,
ਹੋਰ ਪਹਿਲਾਂ ਹੀ ਕਿ ਹਾਂ ਪਤਾ ਭੈਣੇ ਹੁੰਦਾ ਫੇਕ ਅਕਾਊਂਟ ਬਣਾ ਬਣਾ ਕੇ,
ਕਿਉਂਕਿ ਸਾਨੂੰ ਆਉਂਦੇ ਆ, ਸਾਨੂੰ ਸਾਡੀਆਂ ਰੀਲਾਂ ਥੱਲੇ, ਸਾਡੀ ਸਨੈਪਚੈਟ ਤੇ, ਅਸੀਂ ਤੇ ਕਹਿੰਦੇ ਆ ਵੀ thank you ਕਿ ਤੁਸੀਂ ਵੀ ਦੇਖਦੇ, ਜੇ ਤੁਸੀਂ ਨਾ ਦੇਖੋ ਤਾਂ ਕਿੱਦਾਂ ਪਤਾ ਲੱਗੇ ਕਿ ਹਾਂ ਇਹ ਚੀਜ਼ ਵੀ ਹੈਗੀ ਆ
ਹੂੰ।
ਕੀ ਪਤਾ ਸਾਡੀ ਸ਼ਾਇਦ ਕਿਤੇ ਗਲਤੀ ਪਤਾ ਲੱਗਦੀ ਹੋਵੇ, ਹਨਾ।
ਦੁਨੀਆਦਾਰੀ ਦੇ।
ਹੂੰ। ਜੀ।
ਚਲੋ ਬਾਕੀ ਭੈਣੇ ਬਹੁਤ ਬਹੁਤ ਤੁਹਾਡਾ ਧੰਨਵਾਦ।
Thank you ਤੁਹਾਡਾ।